ਕੈਬਨਿਟ ਮੰਤਰੀ lalchandktaruchak ਨੇ ਆਪਣੇ ਹਲਕੇ ਭੋਆ ਦੀਆਂ ਦੋ ਸੜਕਾਂ ਦਾ ਵੱਖ-ਵੱਖ ਸਥਾਨਾਂ ਤੇ ਨੀਂਹ ਪੱਥਰ ਰੱਖ ਦਿੱਤਾ ਹੈ। ਉਹਨਾਂ ਦੱਸਿਆ ਹੈ ਕਿ ਬੀਤੇ ਪੰਦਰਾਂ ਸਾਲ ਤੋਂ ਇਹ ਲੋਕ ਟੁੱਟੀਆਂ ਭੱਜੀਆਂ ਸੜਕਾਂ ਦੇ ਉੱਪਰ ਫਿਰ ਰਹੇ ਸੀ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹਨਾਂ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇੱਕ ਕਰੋੜ ਤੇਰਾਂ ਲੱਖ ਰੁਪਏ ਇਹਨਾਂ ਸੜਕਾਂ ਦੇ ਉੱਪਰ ਖਰਚ ਕੀਤੇ ਜਾਣਗੇ ਤੇ ਲੰਬੇ ਸਮੇਂ ਤੋਂ ਇਹ ਸੜਕਾਂ ਨਹੀਂ ਬਣੀਆਂ ਸੀ ਤੇ ਇਹਨਾਂ ਸੜਕਾਂ ਦੇ ਬਣਨ ਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਸਹੂਲਤ ਮਿਲੇਗੀ ਤੇ ਇਸ ਕਰਕੇ ਲੋਕ ਵੀ ਬੜੇ ਖੁਸ਼ ਨਜ਼ਰ ਆ ਰਹੇ ਨੇ। ਨਾਲ ਹੀ ਉਹਨਾਂ ਦੱਸਿਆ ਹੈ ਕਿ ਪੂਰੇ ਪੰਜਾਬ ਦੇ ਅੰਦਰ ਹੜ੍ਹਾਂ ਨੇ ਸੜਕਾਂ ਨੂੰ ਪ੍ਰਭਾਵਿਤ ਕੀਤਾ ਹੈ ਤੇ ਉਹਨਾਂ ਸੜਕਾਂ ਦੀ ਮੁਰੰਮਤ ਦੇ ਲਈ ਤੇ ਨਵ ਨਿਰਮਾਣ ਦੇ ਲਈ ਵੀ ਪੰਜਾਬ ਸਰਕਾਰ ਵੱਲੋਂ ਯੋਜਨਾ ਉਲੀਕੀ ਗਈ ਹੈ ਤੇ ਜਲਦੀ ਹੀ ਲੋਕਾਂ ਨੂੰ ਚੰਗੀਆਂ ਸੜਕਾਂ ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਵਾਈਆਂ ਜਾਣਗੀਆਂ ਤਾਂ ਜੋ ਲੋਕਾਂ ਨੂੰ ਆਵਾਜਾਈ ਦੇ ਲਈ ਕਿਸੇ ਕਿਸਮ ਦੀ ਦਿੱਕਤ ਪਰੇਸ਼ਾਨੀ ਨਾ ਝੱਲਣੀ ਪਏ।
ਅੱਜ ਮੈਂ ਦੋ ਸੜਕਾਂ ਅ, ਜਿਹੜੀਆਂ ਉਹਦਾ ਨੀਂਹ ਪੱਥਰ ਰੱਖਿਆ, ਉਹਦੇ ਕੰਮ ਨੂੰ ਚਾਲੂ ਕਰਾਇਆ। ਸੋ ਇਹ ਮੈਂ ਕਹਿ ਸਕਦਾ ਕਿ ਜਿਹੜਾ ਹੜ੍ਹਾਂ ਤੋਂ ਬਾਅਦ ਹੜ੍ਹਾਂ ਤੋਂ ਬਾਅਦ ਜਿਹੜਾ ਸੜਕਾਂ ਦੀ ਕਨੈਕਟੀਵਿਟੀ ਖਰਾਬ ਹੋਈ ਹੈ, ਉਹਨੂੰ ਸੁਚਾਰੂ ਕਰਨ ਦੇ ਲਈ ਵੱਡੇ ਪੱਧਰ ਤੇ ਸਮੁੱਚੇ ਪੰਜਾਬ 'ਚ ਹੀ ਪਲਾਨ ਚੱਲ ਰਹੇ ਆ। ਸੋ ਮੇਰੇ ਹਲਕੇ ਦੇ ਅੰਦਰ ਵੀ ਅ, ਇਹ ਸੜਕਾਂ ਦੀ ਉਹਦੀ ਰਿਪੇਅਰ ਦੇ ਲਈ ਔਰ ਨਵੀਆਂ ਬਣਾਉਣ ਦੇ ਲਈ, ਉਹਦੀ ਵਾਈਡਨਿੰਗ ਦੇ ਲਈ ਵੱਡੇ ਪੱਧਰ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਦਿਲ ਖੋਲ੍ਹ ਕੇ ਸਾਨੂੰ ਪੈਸੇ ਦਿੱਤੇ ਆ। ਸੋ ਅੱਜ ਅ, ਰਹੀਮਪੁਰ ਤੋਂ ਲੈ ਕੇ ਫੂਲਪੁਰ ਤੇ ਅ, ਮਾਨ ਅ, ਨੰਗਲ ਤੱਕ ਔਰ ਨੰਗਲ ਫਰੀਦਾ ਤੱਕ ਔਰ ਨਾਲ ਦੀ ਨਾਲ ਤਾਰਾਗੜ੍ਹ ਤੋਂ ਲੈ ਕੇ ਭਟੋਆ ਤੇ ਅਪ ਟੂ ਜਿਹੜਾ ਰਤਨਗੜ੍ਹ, ਸੋ ਇਹ ਲਗਭਗ ਪੰਜ ਕਿਲੋਮੀਟਰ ਤੋਂ ਉੱਪਰ ਪੰਜ ਕਿਲੋਮੀਟਰ ਤੋਂ ਉੱਪਰ ਜਿਹੜਾ ਇਹ ਇਹ ਸੜਕ ਦਾ ਅੱਜ ਨੀਂਹ ਪੱਥਰ ਰੱਖਿਆ। ਸੋ ਇੱਕ ਕਰੋੜ ਤੇਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਰਿਪੇਅਰ ਦੇ ਕੰਮ ਅ, ਨੇਪਰੇ ਚੜ੍ਹਨਗੇ। ਸੋ ਲਗਾਤਾਰ ਆਪਣੇ ਲੋਕਾਂ ਦੇ ਅੰਦਰ ਆਪਣੇ ਲੋਕਾਂ ਦੇ ਦੁੱਖਾਂ ਨੂੰ, ਤਕਲੀਫਾਂ ਨੂੰ ਦੂਰ ਕਰਨ ਦੇ ਲਈ ਜਿੱਥੇ ਪੰਜਾਬ ਸਰਕਾਰ ਲੱਗੀ ਹੈ, ਉੱਥੇ ਮੈਂ ਵੀ ਹਰ ਰੋਜ਼ ਕੋਈ ਨਾ ਕੋਈ ਸੜਕ ਦਾ, ਕੋਈ ਨਾ ਕੋਈ ਪ੍ਰੋਜੈਕਟ ਦਾ ਉਦਘਾਟਨ ਕਰ ਰਿਹਾ। ਸੋ ਅ, ਮੈਨੂੰ ਉਮੀਦ ਹੈ ਕਿ ਇਹ ਸੜਕ ਜਲਦੀ ਬਣਾ ਕੇ ਅਸੀਂ ਇਸ ਇਲਾਕੇ ਦੇ ਲੋਕਾਂ ਨੂੰ ਅ, ਜਿਹੜੀ ਉਹ ਸਪੁਰਦ ਕਰਾਂਗੇ। ਸੋ ਮੈਂ ਕਹਿ ਸਕਦਾ ਕਿ ਮੈਂ ਅੱਜ ਫੂਲਪੁਰ ਦੇ ਅੰਦਰ ਜਦੋਂ ਉਦਘਾਟਨ ਕਰ ਰਿਹਾ ਸੀਗਾ ਤੇ ਅ, ਮੈਂ ਲੋਕਾਂ ਨੂੰ ਪੁੱਛਿਆ ਵੀ ਇਹ ਸੜਕ ਕਿੰਨੀ ਦੇਰ ਬਾਅਦ ਬਣ ਰਹੀ ਆ, ਤੇ ਉੱਥੇ ਲੋਕਾਂ ਨੇ ਦੱਸਿਆ ਵੀ ਇਹ ਸੜਕ ਪੰਦਰਾਂ ਸਾਲ ਬਾਅਦ ਜਿਹੜੀ ਆ ਉਹਦੀ ਰਿਪੇਅਰ ਹੋ ਰਹੀ ਹੈ। ਤੁਸੀਂ ਅੰਦਾਜ਼ਾ ਕਰ ਸਕਦੇ ਹੋ ਕਿ ਪੰਦਰਾਂ ਸਾਲ ਕਿਸ ਅਵਸਥਾ ਦੇ ਵਿੱਚੋਂ ਲੋਕ ਇਹਨਾਂ ਟੁੱਟੀਆਂ ਤੇ ਅ, ਗੈਰ ਮਿਆਰੀ ਸੜਕਾਂ ਦੇ ਵਿੱਚੋਂ ਗੁਜ਼ਰਿਆ। ਸੋ ਅ, ਪੂਰੇ ਹਲਕੇ ਦੇ ਅੰਦਰ ਸੜਕਾਂ ਦਾ ਜਾਲ ਵਸਾਇਆ ਜਾ ਰਿਹਾ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।